ਅਹ, ਸਾਨੂੰ ਮੁਹੱਈਆ ਕਰਾਈ, ਕਿਉਂਕਿ ਫੌਜ ਖੁਦ ਵੀ ਇਹਨਾਂ ਹੜ੍ਹਾਂ ਤੋਂ ਪੀੜਤ ਹੈ, ਕਿਉਂਕਿ ਤਾਰ ਦੇ ਨਾਲ ਨਾਲ ਵੀ ਉਹਨਾਂ ਦੀਆਂ ਚੌਂਕੀਆਂ ਦਾ ਵੀ ਬਹੁਤ ਨੁਕਸਾਨ ਹੋਇਆ, ਉਹਨਾਂ ਦਾ ਵੀ ਇਨਫਰਾਸਟ੍ਰਕਚਰ ਦਾ ਬਹੁਤ ਨੁਕਸਾਨ ਹੋਇਆ। ਨਾਲ ਨਾਲ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਵਰਕਰ ਸਾਹਿਬਾਨ, ਜਿਹੜੇ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਪੰਜਾਬੀ ਦੇ ਤੌਰ ਤੇ ਜਾ ਕੇ ਉੱਥੇ ਉਹਨਾਂ ਨੇ ਕਿਤੇ ਵੀ ਕਿਤੇ ਵੀ ਮਦਦ ਕੀਤੀ ਹੈ, ਚਾਹੇ ਕੋਈ ਇੱਕ ਮੱਛਰਦਾਨੀ ਵੀ ਦੇ ਗਿਆ ਕਿਸੇ ਨੂੰ, ਦੋ ਕੰਬਲ ਵੀ ਦੇ ਗਿਆ, ਕੋਈ ਰੋਟੀ ਖਾਣ ਨੂੰ ਦੇ ਗਿਆ, ਕੋਈ ਕਿਸੇ ਨੂੰ ਬਾਹਰ ਕੱਢ ਕੇ ਲਿਆ ਕੇ ਤੰਬੂ ਵੀ ਲਾਤਾ ਕਿਸੇ ਨੇ, ਤਾਂ ਸਭ ਕੁਝ ਇਸ ਜੱਗ ਦੇ ਵਿੱਚ ਪ੍ਰਵਾਨ ਹੈ ਜੀ। ਸੋ ਆਪਣੀ ਆਪਣੀ ਸਮਰੱਥਾ ਮੁਤਾਬਕ ਜਿੰਨਾ ਵੀ ਜਿਹਨੇ ਵੀ ਯੋਗਦਾਨ ਪਾਇਆ, ਪੰਜਾਬ ਤੋਂ ਬਾਹਰੋਂ ਵੀ, ਰਾਜਸਥਾਨ ਤੋਂ, ਹਰਿਆਣੇ ਤੋਂ, ਦਿੱਲੀ ਤੋਂ, ਉੱਤਰਾਖੰਡ ਤੋਂ, ਯੂਪੀ ਤੋਂ ਬਹੁਤ ਸਾਰੇ ਪੰਜਾਬੀ ਜਾਂ ਜਿਹੜੇ ਦੇਸ਼ ਨੂੰ ਪਿਆਰ ਕਰਨ ਵਾਲੇ ਜਾਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਹੈ, ਉਹਨਾਂ ਨੇ ਆ ਕੇ ਬਹੁਤ ਮਦਦ ਕੀਤੀ ਜੀ। ਤੇ ਮੈਂ ਇਸ ਗੱਲ ਲਈ ਇਸ ਵਿਧਾਨ ਸਭਾ ਦੇ ਇਸ ਮੁਕੱਦਸ ਹਾਊਸ ਦੇ ਵਿੱਚ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਕਿ ਜਿਹੜੇ ਨਹੀਂ ਵੀ ਆਏ ਉਹਨਾਂ ਦਾ ਵੀ ਧੰਨਵਾਦ। ਸ਼ਾਇਦ ਉਹਨਾਂ ਨੂੰ ਕੋਈ ਜਾਂ ਰਾਜਨੀਤਿਕ ਪਾਰਟੀਆਂ ਜਿਨ੍ਹਾਂ ਨੇ ਇਹਨੂੰ ਸ਼ਾਇਦ ਇੱਕ ਮੌਕਾ ਸਮਝਿਆ ਹੋਊਗਾ ਕਿ ਹੜ੍ਹਾਂ ਚੋਂ ਆਪਾਂ ਕੋਈ ਰਾਜਨੀਤਿਕ ਲਾਭ ਲੈ ਲਈਏ, ਉਹਨਾਂ ਦਾ ਆਪਣਾ ਜਿਹੜਾ ਕੋਈ ਮਕਸਦ ਹੋਊਗਾ ਜੀ, ਉਹ ਵੀ ਲੋਕ ਆਪੀ ਸਭ ਪਤਾ ਹੈ ਲੋਕਾਂ ਨੂੰ, ਪਬਲਿਕ ਹੈ। ਤਾਂ ਸਰ, ਕੁਦਰਤ ਦੀ ਜਿਹੜੀ ਆਫਤ ਹੈ, ਨਾ ਹੱਦ ਦੇਖਦੀ ਹੈ ਨਾ ਸਰਹੱਦ ਦੇਖਦੀ ਹੈ। ਹੁਣ ਰਾਹਤ ਤੇ ਬਚਾਅ ਕਾਰਿਆਂ ਤੋਂ, ਕੰਮਾਂ ਤੋਂ ਉੱਪਰ ਇਹ ਪਹਿਲਾ ਪੜਾਅ ਪਾਰ ਕਰ ਲਿਆ ਤੇ ਹੁਣ ਪੁਨਰਵਾਸ ਦਾ ਟਾਈਮ ਹੈ ਜੀ। ਹੁਣ ਦੁਬਾਰਾ ਜ਼ਿੰਦਗੀ ਨੂੰ ਪਟੜੀ ਤੇ ਲੈ ਕੇ ਆਉਣਾ ਹੈ। ਉਹਦੇ ਵਿੱਚ ਮੈਂ ਅੱਜ ਕੁਝ ਜਿਹੜਾ ਬਿੱਲ ਵੀ ਆਊਗਾ, ਮੈਨੂੰ ਉਮੀਦ ਹੈ ਕਿ ਉਹ ਸਰਬਸੰਮਤੀ ਨਾਲ ਹੀ ਪਾਸ ਹੋਊਗਾ। ਕੋਈ ਕਿਸੇ ਕਿਸਮ ਦਾ ਮੈਨੂੰ ਲੱਗਦਾ ਨਹੀਂ ਕਿ ਉਹ 'ਚ ਕੋਈ ਆਰਗੂਮੈਂਟ ਜਾਂ ਕੋਈ ਨਾ ਕਰਨ ਵਾਲਾ ਬੰਦਾ ਹੋਊਗਾ। ਜਿਹੜਾ ਫਸਲਾਂ ਦਾ ਡੈਮੇਜ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਪਰ ਏਕੜ ਦਾ ਮੈਂ ਤੁਹਾਨੂੰ ਦੱਸ ਦਿੰਨਾ ਕਿ ਛੱਬੀ ਤੋਂ ਤੇਤੀ ਪਰਸੈਂਟ ਦਾ ਜੇ ਨੁਕਸਾਨ ਹੋਇਆ, ਤਾਂ ਜਿਹੜਾ ਪਹਿਲਾਂ ਕੰਪਨਸੇਸ਼ਨ ਦਿੱਤਾ ਜਾਂਦਾ ਸੀ ਉਹ ਦੋ ਹਜ਼ਾਰ ਰੁਪਏ ਸੀ ਤੇ ਅਸੀਂ ਉਹਨੂੰ ਦਸ ਹਜ਼ਾਰ ਰੁਪਏ ਕਰ ਰਹੇ ਹਾਂ ਜੀ। ਇਹ ਜਿਹੜਾ ਐਸਡੀਆਰਐਫ ਤੋਂ ਤਾਂ ਇਹਦੇ ਵਿੱਚ ਆਉਂਦਾ ਨਹੀਂ, ਅਸੀਂ ਛੇੜਿਆ ਨਹੀਂ। ਦਸ ਹਜ਼ਾਰ ਰੁਪਏ ਪੰਜਾਬ ਦੀ ਕੰਟਰੀਬਿਊਸ਼ਨ ਹੈ ਸਾਰੀ ਸੌ ਪਰਸੈਂਟ ਛੱਬੀ ਤੋਂ ਤੇਤੀ ਚ। ਤੇਤੀ ਤੋਂ ਪਚੱਤਰ ਦੇ ਵਿੱਚ ਅਠਾਹਠ ਸੌ ਰੁਪਈਆ ਐਸਡੀਆਰਐਫ ਦੇ ਨੋਰਮਸ ਮੁਤਾਬਕ ਅਠਾਹਠ ਸੌ ਰੁਪਈਆ ਜਿਹੜਾ ਹੈ ਉਹ ਦਿੱਤਾ ਜਾਂਦਾ।